ਹੈਲੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੈਂ ਤੁਹਾਡੀ ਆਪਣੀ, ਹਾਂਜੀ, ਸੋ ਅੱਜ ਦੀ ਜਿਹੜੀ ਵੀਡੀਓ ਰਹਿਣ ਵਾਲੀ ਹੈ, ਉਹ ਤੁਹਾਡੇ Q&A ਤੇ ਹੋਣ ਵਾਲੀ ਹੈ, ਜੋ ਤੁਹਾਡੇ ਰੈਂਡਮ ਪੁੱਛੇ ਜਾਣ ਵਾਲੇ ਕੁਐਸਚਨਸ ਨੇ, ਤੇ ਆਪਾਂ ਟਰਾਈ ਕਰਦੇ ਹਾਂ ਕਿ ਉਹਨਾਂ ਦੇ ਵਿੱਚੋਂ ਜੋ ਪੋਸੀਬਲ ਕੁਐਸਚਨਸ ਨੇ, ਜਿਨ੍ਹਾਂ ਦੇ ਆਨਸਰ ਆਪਾਂ ਦੇ ਸਕਦੇ ਹਾਂ। ਸੋ ਅੱਜ ਵਾਲਾ ਸੈਸ਼ਨ ਕੁਐਸਚਨ ਆਨਸਰ ਸੈਸ਼ਨ ਹੋਣ ਵਾਲਾ ਹੈ। ਸੋ ਐਂਡ ਤੱਕ ਵੀਡੀਓ ਜ਼ਰੂਰ ਦੇਖਿਓ, ਤੁਹਾਨੂੰ ਤੁਹਾਡੇ ਸਾਰੇ ਸਵਾਲਾਂ ਦੇ ਜਵਾਬ ਜ਼ਰੂਰ ਮਿਲਣਗੇ। ਹਾਂਜੀ, ਸੋ ਮੈਂ ਜਦੋਂ ਬਾਕੀ ਚੈਨਲਾਂ ਦੇ Q&A ਦੇਖਦੀ ਹੁੰਦੀ ਸੀ ਨਾ, ਮੈਂ ਸੋਚਦੀ ਹੁੰਦੀ ਸੀ ਪਤਾ ਨਹੀਂ ਇੰਨੇ ਕੁਐਸਚਨ ਕੌਣ ਕਰਦਾ ਹੋਊਗਾ। ਸੀਰੀਅਸਲੀ ਜਦੋਂ ਤੁਹਾਡੇ ਵਰਗੇ ਭੈਣ ਭਰਾ, ਤੁਹਾਡੇ ਵਰਗੇ ਵੀਵਰਸ ਮੇਰੀ ਲਾਈਫ 'ਚ ਆਏ, ਆਪਣੇ YouTube ਤੇ ਆਏ, ਮੇਰੀ YouTube family ਆਈ, ਤਾਂ ਸੀਰੀਅਸਲੀ ਮੈਨੂੰ ਉਹ ਚੀਜ਼, I felt that ਕਿ ਉਹ ਮੈਨੂੰ ਫੀਲ ਹੋਈ ਕਿ ਸੱਚੀਓ ਉਹ ਇੱਕ ਫੈਮਿਲੀ ਬਣ ਜਾਂਦੀ ਹੈ ਤੇ ਫੈਮਿਲੀ ਨੂੰ ਸਵਾਲਾਂ 'ਚ ਨਹੀਂ ਉਲਝਾ ਕੇ ਰੱਖਣਾ ਚਾਹੀਦਾ। ਸੋ ਜਿੰਨੇ ਕੁ ਪੋਸੀਬਲ ਆਪਾਂ ਉਹਨਾਂ ਦੇ ਜਵਾਬ ਦਵਾਂਗੇ। ਤੇ ਆਪਣਾ Q&A ਜਿਹੜਾ ਹੋਇਆ ਹਨਾ, ਮੈਨੂੰ ਇੱਕ ਇਹ ਹੁੰਦਾ ਸੀਗਾ ਵੀ ਮੇਰਾ ਵੀ ਹੋ ਜਾਊਗਾ। ਤੇ ਆਬਵੀਅਸਲੀ ਜੀ, ਜਿਨ੍ਹਾਂ ਦੇ ਵਿਊਜ਼ ਆਉਂਦੇ ਨੇ, ਜਿਨ੍ਹਾਂ ਨੂੰ ਲੋਕ ਪਸੰਦ ਕਰਦੇ ਨੇ, ਜਿਨ੍ਹਾਂ ਦਾ ਕੰਟੈਂਟ ਲੋਕ ਪਸੰਦ ਕਰਦੇ ਨੇ, ਸਭ ਤੋਂ ਪਹਿਲਾਂ ਤਾਂ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਇੱਥੋਂ ਤੱਕ ਲੈ ਕੇ ਆਏ ਕਿ ਅੱਜ ਮੇਰੇ ਕੋਲ ਕੁਐਸਚਨ ਆਨਸਰ ਪੁੱਛਣ ਵਾਲੇ ਬਹੁਤ ਪਿਆਰੇ ਪਿਆਰੇ ਲੋਕ ਨੇ। ਇੰਨੀਆਂ ਇੰਨੀਆਂ ਸੋਹਣੀਆਂ ਵਾਈਬਸ ਤੇ ਇੰਨੀਆਂ ਸੋਹਣੀਆਂ ਐਨਰਜੀਜ਼ ਉਹ ਭੇਜਦੇ ਨੇ ਤੇ ਉਹਨਾਂ ਦੀਆਂ ਬਹੁਤ ਸਾਰੇ ਮੇਰੇ ਲਈ ਕਿਉਰਿਓਸਿਟੀ ਆ, ਬਹੁਤ ਸਸਪੈਂਸਸ ਨੇ ਜਿਹੜੇ ਆਪਾਂ ਨੂੰ ਕੱਢਣੇ ਬਣਦੇ ਨੇ। ਸੋ ਸ਼ੁਰੂ ਕਰਦੇ ਹਾਂ ਜੀ, ਸਭ ਤੋਂ ਜ਼ਿਆਦਾ ਪੁੱਛੇ ਜਾਣ ਵਾਲਾ ਸਵਾਲ, ਉਹ ਸਵਾਲ ਹੈਗਾ ਕਿ ਤੁਸੀਂ ਕੌਣ ਹੋ, who are you ਜਾਂ who am I? ਤਾਂ ਜੀ ਬਹੁਤ ਜਾਣੇ ਜਦੋਂ ਲਾਈਵ ਆਪਾਂ ਸੈਸ਼ਨ ਕਰਦੇ ਹਾਂ ਮੈਂਟਲ ਹੈਲਥ ਤੇ, ਮੋਟੀਵੇਸ਼ਨਲ ਚੀਜ਼ਾਂ ਤੇ, ਹਨਾ, ਮਨ ਦੀ ਦਰੁਸਤੀ ਕਿਵੇਂ ਕਰੀਏ, ਜਦੋਂ ਆਪਾਂ YouTube ਤੇ ਆਪਣੇ ਚੈਨਲ ਤੇ ਲਾਈਵ ਜਾਂਦੇ ਹਾਂ, ਉਦੋਂ ਬਹੁਤ ਜਣਿਆਂ ਦੇ ਸਵਾਲ ਆਉਂਦੇ ਆ ਕਿ ਤੁਹਾਡਾ ਨਾਮ ਕੀ ਹੈ? ਤਾਂ ਮੈਂ ਬਹੁਤ ਵਾਰ ਕਹਿ ਦਿੰਦੀ ਆ ਕਿ ਮੇਰੇ ਜੋ ਚੈਨਲ ਬਣਿਆ ਹੋਇਆ ਉਹੀ ਮੇਰਾ ਨਾਮ ਹੈ, but that's not true. ਇਹ ਗੱਲ ਸਹੀ ਨਹੀਂ ਹੈਗੀ। ਹਾਂ, ਉਹ ਮੇਰਾ ਨਾਮ ਹੈਗਾ, ਉਹ ਮੇਰਾ ਨਿਕਨੇਮ ਹੈ ਤੇ ਮੇਰੇ ਬਹੁਤ ਸਾਰੇ ਨਿਕਨੇਮ ਨੇ ਜੀ, ਮੇਰੇ ਪਿਆਰ ਵਾਲਿਆਂ ਨੇ ਰੱਖੇ ਹੋਏ, ਮੇਰੇ ਭੈਣ ਭਰਾਵਾਂ ਨੇ, ਮੇਰੇ ਮਾਂ-ਬਾਪ ਨੇ, ਮੇਰੇ ਰਿਸ਼ਤੇਦਾਰਾਂ ਨੇ ਤੇ ਮੇਰੇ ਦੋਸਤਾਂ ਨੇ। ਤੇ ਉਹਦੇ ਚੋਂ ਹੀ ਇੱਕ ਨਾਮ ਹੈ ਰੀਤ, ਤੇ ਉਹਦੇ ਨਾਮ ਤੇ ਮੈਂ ਇਹ ਆਈਡੀ ਬਣਾਈ ਸੀ ਕਾਫੀ ਟਾਈਮ ਪਹਿਲਾਂ ਦੀ, ਤੇ ਉਦੋਂ ਚੈਨਲ ਬਣਾਉਣ ਦਾ ਕੋਈ ਇੰਨਾ ਮਕਸਦ ਵੱਡਾ ਨਹੀਂ ਸੀਗਾ, ਤੇ ਉਹਦੇ ਤੇ ਵੀ ਆਪਾਂ ਆਉਣੇ ਆ। ਪਰ ਮੇਰਾ ਰੀਅਲ ਨੇਮ ਹੈ ਜੀ, ਜਿਸ ਨਾਮ ਨਾਲ ਆਪਣੀ ਬਰਥ ਸਰਟੀਫਿਕੇਟ ਤੇ ਜੋ ਨਾਮ ਹੁੰਦਾ, ਜੋ ਤੁਹਾਡਾ ਰੀਅਲ ਆਈਡੈਂਟੀਟੀ ਹੁੰਦਾ, that is Gurpreet Kaur. ਮੇਰਾ ਨਾਮ ਗੁਰਪ੍ਰੀਤ ਕੌਰ ਹੈ ਜੀ। ਅੱਜ ਤੋਂ ਬਾਅਦ ਤੁਸੀਂ ਮੇਰੇ ਲਾਈਵ ਦੇ ਵਿੱਚ, ਤੁਸੀਂ ਮੇਰੀ ਕਿਸੇ ਵੀਡੀਓ ਤੇ ਤੁਸੀਂ ਮੈਨੂੰ ਮੇਰੇ ਨਾਮ ਨਾਲ ਵੀ ਬੁਲਾ ਸਕਦੇ ਹੋ। ਤੁਹਾਨੂੰ ਮੇਰਾ ਰੀਅਲ ਨਾਮ ਪਤਾ ਲੱਗ ਗਿਆ। ਬਾਕੀ ਤੁਹਾਡੇ ਵੱਲੋਂ ਵੀ ਮੇਰੇ ਨਾਮ ਬਹੁਤ ਮਿਲੇ ਹੋਏ ਨੇ ਤੇ ਉਹ ਵੀ ਮੇਰੇ ਲਈ ਬਹੁਤ ਬਹੁਤ ਮਾਇਨੇ ਰੱਖਦੇ ਆ। ਤੇ ਪਰ ਜੇ ਤੁਸੀਂ ਮੈਨੂੰ ਲਾਈਵ ਦੇ ਵਿੱਚ ਜਿੱਦਾਂ ਤੁਸੀਂ ਧੀਏ, ਭੈਣੇ, ਸਿਸਟਰ, ਦੀਦੀ ਜੋ ਵੀ ਕਹਿ ਕੇ ਸੰਬੋਧਿਤ ਕਰਦੇ ਹੋ, ਮੈਮ, ਤਾਂ ਇਹ ਸਾਰੇ ਵਰਡਸ ਮੇਰੇ ਲਈ, ਇਹ ਵੀ ਮੇਰੇ ਲਈ ਬਹੁਤ ਮਾਇਨੇ ਰੱਖਦੇ ਆ। ਪਰ ਅਗਰ ਜੇ ਤੁਸੀਂ ਲੈਣਾ ਚਾਹੋ ਤਾਂ ਅੱਜ ਤੋਂ ਬਾਅਦ ਤੁਹਾਨੂੰ ਮੇਰਾ ਨਾਮ ਪਤਾ ਹੈ ਜੀ, ਗੁਰਪ੍ਰੀਤ ਕੌਰ। ਠੀਕ ਹੈ ਜੀ, ਵਧਦੇ ਹਾਂ ਅਗਲੇ ਸਵਾਲ ਦੀ ਤਰਫ।
ਇਸ ਤੋਂ ਅੱਗੇ ਦੂਜੇ ਨੰਬਰ ਤੇ ਜ਼ਿਆਦਾ ਪੁੱਛੇ ਜਾਣ ਵਾਲਾ ਸਵਾਲ ਹੁੰਦਾ ਕਿ ਤੁਹਾਡੀ ਕੁਆਲੀਫਿਕੇਸ਼ਨ ਕੀ ਹੈ, what have you done in your studies? So ਇਹ ਕੁਐਸਚਨ ਮੈਂ ਨੋਟ ਕੀਤਾ ਕਿ ਮੇਰੀ ਏਜ ਗਰੁੱਪ ਵਾਲੇ ਬੰਦਿਆਂ ਵੱਲੋਂ ਜਾਂ ਮਤਲਬ ਜੋ ਮੇਰੇ ਤੋਂ ਛੋਟੇ ਭੈਣ ਭਰਾ ਨੇ ਉਹਨਾਂ ਵੱਲੋਂ ਜਾਂ ਜਿਨ੍ਹਾਂ ਨੇ ਕੁਝ ਪੜ੍ਹਾਈ ਕੀਤੀ ਹੁੰਦੀ ਉਹਨਾਂ ਵੱਲੋਂ ਹੀ ਪੁੱਛਿਆ ਜਾਂਦਾ, ਕਿਉਂਕਿ ਕਿਉਰਿਓਸਿਟੀ ਹੁੰਦੀ ਹੈ ਕਿ ਜੋ ਇਹ ਬੋਲਦੇ ਨੇ, ਇਹ ਕਿੱਥੋਂ ਪੜ੍ਹਦੇ ਨੇ ਜਾਂ ਕੁਛ ਹੈ ਨਾ ਇਦਾਂ ਦਾ। ਕਈ ਇਦਾਂ ਦੇ ਵੀ ਹੁੰਦੇ ਨੇ ਕਿ ਨੌਲੇਜ ਚੈੱਕ ਕਰਨ ਲਈ ਕਹਿ ਦਿੰਦੇ ਆ ਕਿ ਤੁਸੀਂ ਕੀ ਕੀਤਾ ਹੋਇਆ। ਤੇ ਸੋ ਦੋਨਾਂ ਦਾ ਹੀ ਸਵਾਲ ਦਾ, ਦੋਨਾਂ ਜਾਣਿਆਂ ਦੇ ਸਵਾਲਾਂ ਦਾ ਆਨਸਰ ਦੇਣਾ ਆਪਣਾ ਬਣਦਾ ਜੀ, ਕਿਉਂਕਿ ਆਨਸਰੇਬਲ ਹੈਗਾ ਤੇ ਆਪਾਂ ਇਹਨੂੰ ਆਨਸਰ ਕਰ ਸਕਦੇ ਹਾਂ। ਸੋ ਹਾਂਜੀ, ਜੇ ਦੱਸੀਏ ਤਾਂ basically I'm from medical background, ਜਿਹਨੂੰ ਆਪਾਂ ਕਹਿ ਦਿੰਦੇ ਹਾਂ senior secondary. I have done my senior secondary in medical, ਜਿਹਨੂੰ ਆਪਾਂ ਕਹਿ ਦਿੰਦੇ ਹਾਂ plus 1 plus 2 with medical, then bachelor in sciences in medical biotech, BSc in medical biotech, then MSc, masters in science in medical microbiology. Then ਇੱਕ ਬਹੁਤ ਵੱਡਾ ਸ਼ਿਫਟ ਆਇਆ ਜਿਹੜਾ ਕਿ ਮੇਰੀ ਸਟੱਡੀ ਦੇ ਵਿੱਚ ਵੀ ਆਇਆ ਤੇ ਉਹਨੇ ਮੇਰੇ ਕਰੀਅਰ ਦੇ ਵਿੱਚ ਵੀ ਕਿਤੇ ਨਾ ਕਿਤੇ ਲਿਆਂਦਾ। ਤੇ ਬਹੁਤ ਜਣਿਆਂ ਦਾ ਇਹ ਸਵਾਲ ਸੀਗਾ ਕਿ ਉਹ ਸਾਰੇ ਹੈਰਾਨ ਸੀਗੇ ਕਿ why the education department, but ਪਤਾ ਨਹੀਂ ਉਦੋਂ ਮੈਂ ਵੀ ਕਨਫਿਊਜ਼ ਸੀਗੀ, ਪਰ ਅੱਜ ਮੈਨੂੰ ਪਤਾ ਕਿ ਕਿਉਂ। Then I have completed my bachelor in education, BEd ਕੀਤੀ, then ਉਸ ਤੋਂ ਬਾਅਦ NTT, then ਜਿਹਨੂੰ ਆਪਾਂ ਕਹਿ ਦਿੰਦੇ ਆ ਬੈਚਲਰ ਇਨ ਲਾਇਬ੍ਰੇਰੀ, ਉਹ ਵੀ ਆਪਾਂ ਕਰ ਲਿਆ। ਸੋ ਕੁਝ ਕੁ ਡਿਸਟੈਂਸ ਐਜੂਕੇਸ਼ਨ ਸੀਗੇ, ਪਰ MSc ਤੱਕ ਜਿਹੜੀ ਹਾਇਰ ਐਜੂਕੇਸ਼ਨ ਸੀਗੀ ਉਹ ਆਪਾਂ ਰੈਗੂਲਰ ਰਹਿ ਕੇ ਆਪਦੀ ਰਿਸਰਚ ਕਰਕੇ, ਥੀਸਿਸ ਲਿਖ ਕੇ ਉਦਾਂ ਹੀ ਕੰਪਲੀਟ ਕੀਤੀ ਆ। ਤੇ ਪਰਸੂਇੰਗ ਵੀ ਬਹੁਤ ਚੀਜ਼ਾਂ ਨੇ ਜਿਹੜੀਆਂ ਤੁਹਾਨੂੰ ਦੱਸ ਸਕਦੇ ਹਾਂ, ਪਰ ਇੱਕ ਕੁਆਲੀਫਿਕੇਸ਼ਨ ਦਾ ਹਿੱਸਾ ਨਹੀਂ ਹੈਗਾ, ਉਹ ਵੈਸੇ ਹੀ ਹੈ ਕਿ I have done ਮਾਈ, ਜਿਹਨੂੰ ਆਪਾਂ ਕਹਿ ਦਿੰਦੇ ਆ ਇੰਗਲਿਸ਼ ਦਾ ਪਰਚਾ ਦੇਣਾ, ਇੰਗਲਿਸ਼ ਦਾ ਪੇਪਰ, ਇੰਗਲਿਸ਼ ਲੈਂਗੁਏਜ ਦਾ, that is IELTS. ਸੋ ਹਰ ਕੋਈ ਕਰਦਾ ਬਾਹਰ ਜਾਣ ਲਈ। ਸੋ ਮੇਰਾ ਟਾਰਗੇਟ ਉਹ ਨਹੀਂ ਸੀਗਾ, ਮੇਰਾ ਸੀਗਾ ਸਿੱਖਣ ਦਾ, basically to have the better grip on English language, ਕਿ ਹਰ ਜਗ੍ਹਾ ਇਹ ਬੋਲੀ ਜਾਣ ਵਾਲੀ ਹੈ ਤੇ why not to do this, ਹਨਾ, ਕਿ ਇਹ ਵੀ ਇੱਕ ਚੈਲੰਜ ਆ ਕਿ ਇਹ ਤੈਨੂੰ ਕਰਨਾ ਪੈਣਾ। No doubt I was from medical background and ਉੱਥੇ ਤੁਸੀਂ ਇੰਗਲਿਸ਼ 'ਚ ਪੜ੍ਹਦੇ ਹੋ, ਸਿੱਖਦੇ ਹੋ, ਪਰ ਫਿਰ ਵੀ ਹਨਾ ਉਹਦੇ ਤੇ ਹੋਰ ਬੈਟਰ ਹੋਲਡ ਕਰਨ ਲਈ ਮੈਨੂੰ ਇਹ ਚੀਜ਼ ਅੱਛੀ ਲੱਗਦੀ ਸੀਗੀ ਤੇ ਮੈਨੂੰ ਸੁਣਨਾ ਵੀ ਸੋਹਣਾ ਲੱਗਦਾ ਸੀ। Then I have completed that also. ਅਗਰ ਤੁਸੀਂ ਬੈਂਡ ਸਕੋਰ ਪੁੱਛੋਗੇ, ਆਪਾਂ ਉਹ ਵੀ ਦੱਸ ਦਾਂਗੇ। ਸੋ ਆਪਾਂ we are not here to flaunt anything, ਕਿ ਆਪਾਂ ਇੱਥੇ ਸ਼ੋਅ ਆਫ ਲਈ ਨਹੀਂ ਹੈ। ਤੁਸੀਂ ਪੁੱਛਿਆ ਤੇ ਤੁਹਾਡੇ ਸਵਾਲਾਂ ਦੇ ਜਵਾਬ ਨੇ। ਤੇ I am pursuing many other things also, ਉਹਦੇ ਬਾਰੇ ਆਪਾਂ ਅਗਲੇ ਸਵਾਲ ਦੇ ਵਿੱਚ ਆਨਸਰ ਦਵਾਂਗੇ। ਓਕੇ, ਸੋ ਇਹਦੇ ਰਿਲੇਟਡ ਹੀ ਇੱਕ ਹੋਰ ਸਵਾਲ ਹੁੰਦਾ ਜੀ, ਤੁਸੀਂ ਪੜ੍ਹਦੇ ਹੋ ਕਿ ਜੌਬ ਕਰਦੇ ਹੋ? ਸੋ ਹਾਂਜੀ, ਆਪਾਂ ਦੋਨੇ ਕੰਮ ਹੀ ਕਰਦੇ ਆ। ਸੋ ਸਾਈਮਲਟੇਨੀਅਸਲੀ ਆਪਾਂ ਜੌਬ ਵੀ ਕਰਦੇ ਆ ਐਂਡ ਆਲਸੋ ਆਪਾਂ ਪੜ੍ਹਦੇ ਵੀ ਆ। ਸੋ ਪੜ੍ਹਾਈ ਦੇ ਨਾਲ ਨਾਲ ਜੋ ਮੇਰੀ ਹੁਣ ਸਟੱਡੀ ਚੱਲ ਰਹੀ ਹੈ, I'm pursuing basically masters in arts, MA in English and also D Pharmacy. So.
ਡਿਸਟੈਂਸ ਐਜੂਕੇਸ਼ਨ ਤੋਂ ਨੇ ਦੋਨੋਂ, ਤੇ ਦੋਨੋਂ ਨਾਲ ਨਾਲ ਚੱਲ ਰਹੀਆਂ ਨੇ। ਤੇ ਲੈਂਗੁਏਜ ਦੀ ਅਗਰ ਮੈਂ ਗੱਲ ਕਰਾਂ, ਮੈਨੂੰ ਲੈਂਗੁਏਜ ਸਿੱਖਣੀ ਅੱਛੀ ਲੱਗਦੀ ਹੈ ਤੇ ਇੱਕ ਤੇ ਜਿਹੜੀ ਥੋੜ੍ਹੀ ਔਖੀ ਆ, ਇਹਦੇ ਤੇ ਮੈਨੂੰ ਬਾਹਲਾ ਟਾਈਮ ਵੀ ਨਹੀਂ ਦਿੱਤਾ, that is French. ਆਪਾਂ ਫਰੈਂਚ ਵੀ ਸਿੱਖ ਰਹੇ ਹਾਂ, ਬੇਸਿਕ ਚੀਜ਼ਾਂ ਸਿੱਖ ਰਹੇ ਹਾਂ, ਕੁਝ ਕੁ ਚੀਜ਼ਾਂ ਸਿੱਖ ਵੀ ਲਈਆਂ ਤੇ ਉਮੀਦ ਆ ਆਪਦੇ ਆਪ ਤੋਂ ਕਿ ਚਲੋ ਓਨਾ ਕੁ ਸਿੱਖ ਲਾਂਗੇ, ਗੱਲਬਾਤ ਸਮਝ ਆ ਜਾ ਕਰੇ। ਔਖੀ ਹੁੰਦੀ ਆਪਣੀ ਭਾਸ਼ਾਵਾਂ ਨਾਲੋਂ, ਪਰ ਇੰਨੀ ਵੀ ਔਖੀ ਨਹੀਂ ਕਿ ਬੰਦਾ ਸਿੱਖ ਨਾ ਸਕਦਾ ਹੋਵੇ। ਸੋ ਲੈਂਗੁਏਜ ਦੇ ਵਿੱਚ ਇਹ ਚੱਲ ਰਿਹਾ ਜੀ। ਓਕੇ, ਸੋ ਤੁਸੀਂ ਕਿਹੜੀ ਜੌਬ ਕਰਦੇ ਹੋ? ਨੈਕਸਟ ਕੁਐਸਚਨ ਇਹ ਹੁੰਦਾ ਗਾ। ਸੋ ਜੌਬ ਦੇ ਵਿੱਚ ਅਗਰ ਮੈਂ ਗੱਲ ਕਰਾਂ,
ਬਹੁਤ ਵਾਰ ਲਾਈਵ ਦੇ ਵਿੱਚ ਵੀ ਇਹ ਗੱਲ ਕਹੀ ਹੈ ਕਿ teaching is my profession.
ਤੇ no doubt I can do the
duties also, but
I haven't chosen that side ਕਿ ਮੈਨੂੰ clinical duties, day shift, night shift, ਉਹ ਚੀਜ਼ ਅੱਛੀ ਨਹੀਂ ਲੱਗਦੀ ਸੀ ਤੇ ਮੇਰਾ ਓਨਾ ਸਟੈਮਿਨਾ ਨਹੀਂ ਸੀਗਾ, ਮੇਰੀ ਓਨਾ ਪੋਟੈਂਸ਼ੀਅਲ ਨਹੀਂ ਸੀਗਾ, ਇੱਕ ਮੇਰਾ ਉਹ ਪੈਸ਼ਨ ਵੀ ਨਹੀਂ ਸੀਗਾ। ਸੋ ਆਬਵੀਅਸਲੀ ਆਪਾਂ ਉਹ ਪੈਸ਼ਨ ਨੂੰ ਫੋਲੋ ਕਰਦੇ ਹਾਂ। ਸੋ ਮੈਂ ਇੱਧਰ ਸ਼ਿਫਟ ਕੀਤਾ ਤੇ ਮੇਰੇ ਇਹ ਖਿਆਲ ਸੀਗਾ ਕਿ it is better to be a lecturer or demonstrator, ਤੇ ਆਪਾਂ ਫਿਰ ਉਹੀ ਚੀਜ਼ ਚੂਜ਼ ਕੀਤੀ ਜੀ। ਤੇ ਹਾਂਜੀ, ਇਹੀ ਆਪਣਾ ਪ੍ਰੋਫੈਸ਼ਨ ਹੈ। Then next question ਹੁੰਦਾ ਜੀ ਕਿ ਹਾਂਜੀ, ਸੋ ਇਸ ਤੋਂ ਅਗਲਾ ਸਵਾਲ ਹੁੰਦਾ ਕਿ are you married or not? So ਨਹੀਂ ਜੀ, ਇਹ ਮੇਰੇ ਲਾਈਫ ਦੇ ਵਿੱਚ ਵੀ ਬਹੁਤ ਜਾਣੇ ਗੈਸ ਕਰ ਲੈਂਦੇ ਆ ਕਿ ਨਹੀਂ, I'm not married. ਠੀਕ ਹੈ ਜੀ, ਆਮ ਸਿੰਗਲ ਅਨਮੈਰਿਡ, ਕਿਉਂਕਿ ਮੈਂ ਆਪਦੇ ਮਾਪਿਓ ਦੇ ਘਰੇ ਰਹਿੰਦੀ ਹਾਂ। ਤੁਸੀਂ ਉੱਥੋਂ ਵੀ ਗੈਸ ਕਰ ਹੀ ਲੈਂਦੇ ਹੋਵੋਗੇ। ਸੋ ਹਾਂਜੀ, I'm not married at all. So ਉਸ ਤੋਂ ਅਗਲਾ ਆਉਂਦਾ ਜੀ ਫੈਮਿਲੀ ਬਾਰੇ ਤੁਸੀਂ, how many brothers do you have? So ਇਹਦੇ 'ਚ ਕੋਈ ਦੋ ਰਾਏ ਨਹੀਂ ਜੀ, ਤੇ ਮੈਨੂੰ ਜੇ ਅਗਰ ਮੇਰੇ ਭਰਾਵਾਂ ਦੇ ਨਾਮ ਵੀ ਲੈਣੇ ਪੈਣ ਤਾਂ ਇਹ ਬਹੁਤ ਫਖਰ ਵਾਲੀ ਗੱਲ ਹੈ ਕਿ I am the sister of four brothers. ਮੇਰੇ ਚਾਰ ਭਰਾ ਨੇ ਜੀ। ਸਭ ਤੋਂ ਵੱਡੇ, ਅਗਰ ਮੈਂ ਉਹਨਾਂ ਦੇ ਨਾਮ ਵੀ ਲਵਾਂ ਤਾਂ ਸਭ ਤੋਂ ਵੱਡੇ ਭਰਾ ਮੇਰੇ ਸੁਲੱਖਣ ਸਿੰਘ, ਉਸ ਤੋਂ ਦੂਜੇ ਨੰਬਰ ਵਾਲੇ ਧਰਮਵੀਰ ਸਿੰਘ, ਤੀਜੇ ਨੰਬਰ ਵਾਲੇ ਹਰਪ੍ਰੀਤ ਸਿੰਘ ਤੇ ਚੌਥੇ ਨੰਬਰ ਵਾਲੇ ਅਰਮਾਨ ਸਿੰਘ। ਸੋ ਤੁਹਾਡੀ ਬੈਕਬੋਨ ਹੁੰਦੇ ਨੇ ਤੁਹਾਡੇ ਭਰਾ, ਭੈਣ ਭਰਾ ਜੋ ਵੀ ਤੁਹਾਡੇ ਸਿਬਲਿੰਗਸ ਹੋਣਾ, ਤੇ ਉਹ ਬਹੁਤ ਵੱਡੀ ਗੱਲ ਹੁੰਦੀ ਹੈ। ਸੋ ਇਹ ਜ਼ਰੂਰੀ ਹੁੰਦਾ ਕਿ ਤੁਸੀਂ ਇੱਕ ਮਾਂ ਦੇ ਪੇਟੋਂ ਜੰਮੇ ਹੋ ਜਾਂ ਤੁਸੀਂ ਕਿੱਦਾਂ ਤੁਹਾਡਾ ਜਨਮ ਹੋਇਆ, ਸੋ ਤੁਸੀਂ ਉਹਨਾਂ ਨੂੰ ਮੰਨਦੇ ਹੋ, ਤੁਸੀਂ ਉਹਨਾਂ ਨੂੰ ਪਿਆਰ ਦਿੰਦੇ ਹੋ, ਇਹੀ ਬਹੁਤ ਵੱਡੀ ਗੱਲ ਹੁੰਦੀ ਹੈ ਤੇ ਉਹ ਤੁਹਾਨੂੰ ਸਮਝਦੇ ਆ। ਤੇ ਜੇ ਭੈਣਾਂ ਦੀ ਗੱਲ ਕਰਾਂ ਤੇ ਮੇਰੀਆਂ ਦੋ ਭੈਣਾਂ ਨੇ, ਇੱਕ ਮੇਰੀ ਭੈਣ ਲਵਪ੍ਰੀਤ ਕੌਰ, now she is in Canada, ਤੇ ਉਸ ਤੋਂ ਅਗਲੀ ਮੇਰੀ ਛੋਟੀ ਭੈਣ ਜਸਪ੍ਰੀਤ ਕੌਰ। ਠੀਕ ਹੈ ਜੀ। ਤੇ ਅਗਰ ਗੱਲ ਕਰੀਏ ਇਸ ਘਰ ਦੇ ਵਿੱਚ ਰਹਿਣ ਵਾਲੀ, ਤੁਹਾਡਾ ਇੱਕ ਕੁਐਸਚਨ ਹੁੰਦਾ ਫੈਮਿਲੀ 'ਚ ਕਿੰਨੇ ਜਾਣੇ ਹੋ, ਤਾਂ ਅਸੀਂ ਇਸ ਘਰ ਦੇ ਵਿੱਚ ਚਾਰ ਜਾਣੇ ਰਹਿੰਦੇ ਹਾਂ ਜੀ। ਉਹ ਤੁਸੀਂ ਡੇਲੀ ਉਹਨਾਂ ਲੋਕਾਂ ਨੂੰ ਮਿਲਦੇ ਹੀ ਹੋ ਤਕਰੀਬਨ। ਹਾਂਜੀ, ਸੋ ਇਸ ਤੋਂ ਅੱਗਾ ਵਾਲਾ ਆਉਂਦਾ ਥੋੜ੍ਹਾ ਜਿਹਾ ਮੇਰੇ ਚੈਨਲ ਬਾਰੇ, ਜਿਹਦੇ ਤੇ ਮੈਨੂੰ ਲੱਗਦਾ ਮੈਨੂੰ ਅਲੱਗ ਤੋਂ ਵੀਡੀਓ ਬਣਾਉਣੀ ਪਊਗੀ, ਪਰ ਇੱਕ ਚਲੋ ਥੋੜ੍ਹਾ ਜਿਹਾ ਤੁਹਾਨੂੰ ਹਿੰਟ ਦੇ ਜਾਂਦੇ ਹਾਂ। ਤੁਹਾਡਾ ਕੁਐਸਚਨ ਹੁੰਦਾ ਕਿ where did you get the motivation from to start your channel? So basically ਇਹਦੇ 'ਚ ਬਹੁਤ ਜਾਣੇ ਪੁੱਛਦੇ ਆ ਕਿ ਇਹ ਕਿੱਦਾਂ ਤੁਸੀਂ ਸਟਾਰਟ ਕੀਤਾ। ਇਸ ਤੋਂ ਪਹਿਲਾਂ ਨਾ ਕਰੋਨਾ ਦੇ ਟਾਈਮ ਮੈਂ ਇੱਕ ਚੈਨਲ ਬਣਾਇਆ ਸੀਗਾ ਜਸਟ ਫੋਰ ਐਂਟਰਟੇਨਮੈਂਟ, ਹੈ ਨਾ। ਮੇਰਾ ਕੋਈ ਉਹਦੇ 'ਚ ਪਰਪਸ ਨਹੀਂ ਸੀਗਾ, ਮੈਨੂੰ ਕੁਝ ਪਤਾ ਵੀ ਨਹੀਂ ਹੁੰਦਾ ਸੀਗਾ ਕਿ ਅਰਨਿੰਗ ਹੁੰਦੀ ਆ, ਸਬਸਕ੍ਰਾਈਬਰਸ ਹੁੰਦੇ ਆ। ਇੱਦਾਂ ਹੀ ਜਿਵੇਂ ਉਦੋਂ ਟਿਕਟੌਕ ਆਇਆ ਤਾਂ ਮੈਂ ਕਿਹਾ ਚਲੋ ਇਹ ਵੀ ਪਾ ਲੈਂਦੇ ਹਾਂ, ਐਵੇਂ ਵੀਡੀਓਜ਼ ਪਾਉਣੀਆਂ ਸ਼ੁਰੂ ਕਰ ਦਿੱਤੀਆਂ। ਫਿਰ ਦਾ ਸਪੈਸ਼ਲ ਵਨ, ਜਿਹੜੇ ਕੁਛ ਕੁ ਲੋਕ ਤੁਹਾਡੀ ਲਾਈਫ 'ਚ ਆਉਂਦੇ ਆ, ਹੈ ਨਾ, ਮੇਰੇ ਸਪੈਸ਼ਲ ਖਾਸ ਲੋਕ ਚਾਹਣ ਵਾਲੇ, ਉਹਨਾਂ ਨੇ ਮੈਨੂੰ ਸੁਜੈਸਟ ਕੀਤਾ ਕਿ ਉਹਨਾਂ ਨੇ ਪਤਾ ਨਹੀਂ ਮੇਰੇ 'ਚ ਕੀ ਦੇਖਿਆ ਕਿ you need to go to this side, ਤੈਨੂੰ ਜਾਣਾ ਚਾਹੀਦਾ, you can do it. ਤੇ ਆਪਾਂ ਚੈਨਲ ਆਈਡੀ ਬਣੀ ਹੋਈ ਸੀਗੀ, ਇਸ ਤੇ ਚੈਨਲ ਬਣਾਇਆ ਤੇ 1-1.5 ਸਾਲ, ਪੂਰੇ 2, ਡੇਢ 2 ਸਾਲ, ਡੇਢ ਕੁ ਸਾਲ ਪਹਿਲਾਂ ਇਹ ਬਣਾਇਆ ਸੀਗਾ। I didn't work at all, bus shorts ਪਾ ਦੇਣੇ, ਸਭ ਕੁਝ ਕਰ ਦੇਣਾ। ਬਟ ਆਹ ਜਰਨੀ ਹੁਣੇ ਮਹੀਨੇ ਕੁ ਦੀ ਸਟਾਰਟ ਹੋਈ ਆ, ਸੋ ਇਹਦੇ ਤੇ ਆਪਾਂ ਪੂਰੀ ਵੀਡੀਓ ਪਾਵਾਂਗੇ ਜਿਹਦੇ 'ਚ ਕਿ ਸਾਰੀਆਂ ਚੀਜ਼ਾਂ, ਕਿ ਕਿਸ ਨੇ ਹੈਲਪ ਕੀਤੀ, ਕਿੱਦਾਂ ਤੁਸੀਂ ਇੱਥੇ ਆਏ, ਕਿਵੇਂ ਮੈਂ ਇੱਥੇ ਆਈ, ਤੇ ਸਭ ਕੁਝ ਦੱਸਾਂਗੇ ਜੀ। ਪਰ ਹਾਂਜੀ, ਸਪੈਸ਼ਲ ਕੁਝ ਕੁ ਚੀਜ਼ਾਂ ਤੁਹਾਡੀ ਜ਼ਿੰਦਗੀ 'ਚ, ਕੁਝ ਮੋਮੈਂਟ, ਕੁਝ ਪੀਪਲ ਇੱਦਾਂ ਦੇ ਆਉਂਦੇ ਜੋ ਤੁਹਾਨੂੰ ਇੱਕ ਤਕੜਾ ਡ੍ਰਿਫਟ ਜਾਂ ਸ਼ਿਫਟ ਦੇ ਜਾਂਦੇ ਆ। ਸੋ ਇਹ ਮੇਰੇ ਨਾਲ ਵੀ ਹੋਇਆ। ਸੋ ਧੰਨਵਾਦ ਜੀ ਉਹਨਾਂ ਦਾ ਵੀ, ਤੁਹਾਡਾ ਵੀ। ਸੋ ਉਸ ਤੋਂ ਅਗਲਾ ਜਿਹੜਾ ਮੇਰੇ ਵੀਡੀਓਜ਼ ਦੇ ਰਿਲੇਟਡ ਹੀ ਆ, ਚੈਨਲ ਦੇ ਰਿਲੇਟਡ ਹੀ ਆ, ਜਦੋਂ ਲਾਈਵ ਦੇ ਵਿੱਚ ਸੈਸ਼ਨ ਆਪਾਂ ਮੈਂਟਲ ਹੈਲਥ ਤੇ ਕਰਦੇ ਆ, ਮਾਈਂਡ ਸੈਟ ਤੇ ਕਰਦੇ ਆ, ਜਿਹੜੇ ਭੈਣ ਭਰਾ ਡੇਲੀ ਆਉਂਦੇ ਆ, ਮੇਰੇ ਅੰਕਲ ਆਂਟੀਜ਼, ਮੇਰੇ ਛੋਟੇ ਭੈਣ ਭਰਾ, ਵੱਡੇ ਭੈਣ ਭਰਾ, ਉਹ ਆਉਂਦੇ ਨੇ ਤੇ ਉਹਨਾਂ ਨੂੰ ਪਤਾ, ਪਰ ਜਿਹੜੇ ਨਹੀਂ ਆਉਂਦੇ ਜਾਂ ਜਿਹੜੇ ਰੈਂਡਮਲੀ ਆਉਂਦੇ ਆ, ਉਹ ਕੁਐਸਚਨ ਕਰਦੇ ਆ ਕਿ ਦੀਦੀ ਤੁਹਾਡੇ ਲਾਈਵ ਦੀ ਟਾਈਮਿੰਗ ਕੀ ਆ? ਤੇ ਉਹਦਾ ਆਨਸਰ ਹੈਗਾ ਜੀ, ਆਪਣਾ live according to climate, according to weather change ਹੁੰਦਾ ਰਹਿੰਦਾ, 10-15 ਮਿੰਟ ਅੱਗੇ ਪਿੱਛੇ, ਪਰ ਜ਼ਿਆਦਾਤਰ 7:30 ਤੋਂ ਬਾਅਦ ਹੁੰਦਾ ਜੀ। 7:30 ਤੋਂ 8 ਦੇ ਵਿੱਚ ਵਿੱਚ ਆਪਾਂ ਲਾਈਵ ਆਉਂਦੇ ਆ ਤੇ ਜਿੱਥੇ ਕਿ ਮਾਈਂਡ ਸੈਟ ਤੇ ਮੈਂਟਲ ਹੈਲਥ ਤੇ ਆਪਾਂ ਗੱਲਾਂ ਕਰਦੇ ਆ। ਤੇ ਮੇਰਾ ਜਰਨੀ ਦੱਸਣ ਦਾ ਮਕਸਦ ਵੀ ਮਤਲਬ ਤਕਰੀਬਨ ਇਹੀ ਹੁੰਦਾ ਕਿ ਕਿਸੇ ਨੂੰ ਕਿਸੇ ਦੀ ਜਰਨੀ ਤੋਂ ਕੁਝ ਇਨਫੋਰਮੇਸ਼ਨ ਮਿਲਦੀ ਹੈ, ਕੁਝ ਮੋਟੀਵੇਸ਼ਨ ਮਿਲ ਜਾਂਦੀ ਹੈ, so why not to share that, ਹੈ ਨਾ? ਤੇ ਹਾਂਜੀ, ਸੋ ਇਹ ਅੱਜ ਤੱਕ ਦੇ ਜਿੰਨੇ ਤੁਸੀਂ ਕੁਐਸਚਨ ਪੁੱਛੇ ਸੀ ਤੇ ਜਿਨ੍ਹਾਂ ਨੂੰ ਮੈਂ ਸਮਝਦੀ ਸੀਗੀ ਕਿ ਇਹ ਆਨਸਰੇਬਲ ਨੇ, ਇਹਨਾਂ ਦਾ ਆਨਸਰ ਦਿੱਤਾ ਜਾ ਸਕਦਾ, ਤੇ ਉਹ ਆਪਾਂ ਚੱਕੇ ਨੇ ਤੇ ਤੁਹਾਡੇ ਜਵਾਬ ਦਿੱਤੇ ਨੇ। ਜੇ ਫਿਰ ਵੀ ਤੁਹਾਨੂੰ ਲੱਗਦੇ ਕਿ ਕੁਝ ਕੁਐਰੀ ਤੁਹਾਡੀਆਂ ਰਹਿ ਗਈਆਂ ਹੋਣ, ਕਿਉਂਕਿ ਲਾਈਵ ਦੇ ਵਿੱਚ ਬਹੁਤ ਸਾਰੇ ਕਮੈਂਟ ਆਉਂਦੇ ਨੇ, ਨਹੀਂ ਪੜ੍ਹੇ ਜਾਂਦੇ, ਕਈ ਵਾਰੀ ਨਹੀਂ ਰੈਕਗਨਾਈਜ਼ ਹੁੰਦੇ, ਤਾਂ ਤੁਸੀਂ ਇਸੇ ਵੀਡੀਓ ਦੇ ਨੀਚੇ ਤੁਸੀਂ ਆਪਣੇ ਕਮੈਂਟ ਕਰ ਸਕਦੇ ਹੋ, ਤੁਸੀਂ ਆਪਦਾ ਕੁਐਸਚਨ ਪੁੱਛ ਸਕਦੇ ਹੋ। ਅਗਰ ਉਹ ਆਨਸਰੇਬਲ ਹੋਇਆ, so we will be writing that and ਮੈਂ ਤੁਹਾਡੇ ਉਹਦਾ ਆਨਸਰ ਦਊਂਗੀ, ਠੀਕ ਹੈ ਜੀ। ਤੇ ਅਗਲੀ ਵੀਡੀਓ ਆਪਾਂ ਉਸੇ ਅਗਲੇ ਕੁਐਸਚਨਸ ਆਨਸਰਸ ਤੇ ਬਣਾ ਦਾਂਗੇ। ਤੇ then ਹਾਂਜੀ, ਜੇ ਹੁਣ ਤਾਂ ਇੱਥੋਂ ਤੱਕ ਤੁਸੀਂ ਦੇਖ ਹੀ ਲਿਆ ਵੀਡੀਓ ਨੂੰ ਤੇ ਕੁਐਸਚਨ ਆਨਸਰਸ ਤੁਹਾਨੂੰ ਅੱਛੇ ਲੱਗੇ ਨੇ, ਤਾਂ ਆਪਣੇ ਭੈਣ ਭਰਾਵਾਂ ਤੱਕ ਜਿਹੜੇ ਆਪਣੇ ਚੈਨਲ ਤੱਕ ਹੈਗੇ ਨੇ, ਜੁੜੇ ਹੋਏ ਨੇ, ਜਾਂ ਜਿਹੜੇ ਨਵੇਂ ਵੀ ਨੇ, ਉਹਨਾਂ ਤੱਕ ਜ਼ਰੂਰ ਭੇਜ ਦਿਓ, ਤਾਂ ਕਿ ਉਹਨਾਂ ਨੂੰ ਅਗਲੇ ਜਿਹੜੇ ਆਪਣੇ ਲਾਈਵ ਆਉਂਦੇ ਹੁੰਦੇ ਉਹਨਾਂ ਦੀ ਨੋਟੀਫਿਕੇਸ਼ਨ ਵਗੈਰਾ ਟਾਈਮ ਤੇ ਮਿਲਦੀ ਰਹੇ। ਅਗਰ ਤੁਹਾਨੂੰ ਵੀਡੀਓ ਥੋੜ੍ਹੀ ਜਿਹੀ ਵੀ ਅੱਛੀ ਲੱਗੀ ਤਾਂ ਵੀਡੀਓ ਨੂੰ ਲਾਈਕ ਕਰ ਦਿਓ ਜੀ। ਚੈਨਲ ਨੂੰ ਜੇ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਕਰ ਦਿਓ ਤੇ ਆਪਣੇ ਚੈਨਲ ਤੇ ਜ਼ਰੂਰ ਇੱਕ ਵਾਰ ਵਿਜ਼ਿਟ ਕਰਕੇ ਦੇਖਿਓ, ਤੁਹਾਨੂੰ ਵੈਲਿਊਏਬਲ ਕੰਟੈਂਟ ਲੱਗੂਗਾ। ਆਪਣੇ ਲਾਈਫ ਦੇ ਵਿੱਚ ਵੀ ਵੈਲਿਊਏਬਲ ਹੁੰਦਾ, not the useless things are there. So ਤੁਸੀਂ ਇੱਕ ਵਾਰ ਵਿਜ਼ਿਟ ਕਰਕੇ ਦੇਖਿਓ, ਤੁਹਾਨੂੰ ਅੱਛਾ ਲੱਗੂਗਾ। ਅਗਰ ਨਹੀਂ ਵੀ ਅੱਛਾ ਲੱਗਿਆ ਤਾਂ ਵੀ ਧੰਨਵਾਦ ਜੀ।
ਤੇ ਅਪਰੀਸ਼ੀਏਟ ਕਰਨ ਵਾਲਿਆਂ ਦਾ, ਪਿਆਰ ਕਰਨ ਵਾਲਿਆਂ ਦਾ ਧੰਨਵਾਦ। ਤੁਸੀਂ ਦੇਖਦੇ ਹੋ ਤੇ ਉਹਦਾ ਪ੍ਰੂਫ ਹੈ ਕਿ ਤੁਹਾਡੇ ਇੰਨੇ ਕੁਐਸਚਨ ਆਉਂਦੇ ਨੇ ਤੇ ਜਿਨ੍ਹਾਂ ਦੇ ਸਵਾਲ ਆਉਂਦੇ ਨੇ ਉਹਨਾਂ ਦਾ ਜਵਾਬ ਦੇਣਾ ਮੇਰਾ ਬਣਦਾ ਜੀ। ਜਿਹੜੇ ਇੰਨੇ ਪਿਆਰ ਨਾਲ, ਜਿਹੜੇ ਇੰਨੀ ਕਿਉਰਿਓਸਿਟੀ ਨਾਲ, ਜਿਨ੍ਹਾਂ 'ਚ ਇੰਨੀ ਉਤਸੁਕਤਾ ਹੁੰਦੀ ਹੈ ਕਿ ਪੁੱਛੀਏ ਭੈਣ ਕੀ ਕਰਦੀ ਹੈ, ਸਿਸਟਰ ਸਾਡੀ ਧੀ ਕੀ ਕਰਦੀ ਹੈ, ਕੀ ਇਹਦਾ ਨੇਚਰ ਹੈ, ਕਿੱਦਾਂ ਦੀ ਹੈ। ਸੋ ਉਹ ਸਾਰਾ ਕੁਝ ਦੱਸਿਆ। ਅੱਜ ਤੁਹਾਨੂੰ ਮੇਰੇ ਬਾਰੇ ਬਹੁਤ ਸਾਰੇ ਸੀਕਰੇਟ ਪਤਾ ਲੱਗੇ ਹੋਣਗੇ ਤੇ I hope ਤੁਹਾਨੂੰ ਸਭ ਕੁਝ ਅੱਛਾ ਲੱਗਿਆ ਹੋਊਗਾ। ਮੈਂ ਵੈਸੇ ਕਿਸੇ ਲਈ ਨਹੀਂ ਕੀਤਾ ਇਹ ਕੁਝ ਵੀ, ਜੋ ਮੇਰੀ ਅਚੀਵਮੈਂਟਸ ਨੇ ਜਾਂ ਜੋ ਵੀ ਨੇ, ਮੈਂ ਬਹੁਤ ਘੱਟ ਰਿਵੀਲ ਕਰਦੀ ਹਾਂ। ਸੋ ਉਹਦੇ 'ਚ ਇੱਕ ਛੋਟਾ ਜਿਹਾ ਪਾਰਟ ਆ ਜਿਹੜਾ ਆਪਾਂ ਇੱਥੇ ਦੱਸਿਆ ਹੋਇਆ। ਸੋ ਧੰਨਵਾਦ ਜੀ ਜਿਹੜੇ ਤੁਸੀਂ ਇੰਨੇ ਸੋਹਣੇ ਸੋਹਣੇ ਕੁਐਸਚਨ ਪੁੱਛੇ ਤੇ ਇਹ ਤੁਸੀਂ ਮੈਨੂੰ ਅੱਜ ਤੋਂ ਬਾਅਦ ਨਵੇਂ ਨਾਮ ਨਾਲ ਵੀ ਬੁਲਾ ਸਕਦੇ ਹੋ। ਅੱਜ ਤੋਂ ਬਾਅਦ ਤੁਹਾਡੇ ਦਿਮਾਗ 'ਚ ਮੇਰੀ ਕੁਝ ਡਿਫਰੈਂਟ ਇਮੇਜ
ਹੋ ਸਕਦੀ ਹੈ ਓਬਵੀਅਸ।
ਜੀ, ਉਹ ਤੁਹਾਡੇ ਤੇ ਡਿਪੈਂਡ ਆ ਤੁਸੀਂ ਕਿੱਦਾਂ ਉਹ ਕਰਦੇ ਹੋ, ਪਰ ਮੈਂ ਤੁਹਾਡੀ ਉਹੀ ਭੈਣ, ਉਹੀ ਸਿਸਟਰ, ਉਹੀ ਅੱਛੀ ਇੱਕ ਯੂਟਿਊਬਰ, ਅੱਛੇ ਕੰਟੈਂਟ
ਇੱਕ ਤੁਹਾਡੀ ਦੀਦੀ ਹੀ ਰਹੂੰਗੀ।
ਉਹੀ ਮੈਨੂੰ ਉਹ ਤੋਂ ਪਿਆਰ ਮਿਲਿਆ ਤੇ ਉਸੇ ਨੇ ਮੈਨੂੰ ਮੋਟੀਵੇਟ ਕੀਤਾ ਇਹ ਨਵੀਂ ਵੀਡੀਓ ਬਣਾਉਣ ਲਈ। ਸੋ ਜੀ ਮੈਂ ਇੱਥੋਂ ਤੱਕ ਦਾ ਆਪਣਾ ਵੀਡੀਓ ਦਾ ਸਫ਼ਰ ਸੀਗਾ। ਹੁਣ ਮਿਲਦੇ ਹਾਂ ਜੀ ਅਗਲੀ ਵੀਡੀਓ 'ਚ। ਇੱਥੋਂ ਤੱਕ ਦੇਖਣ ਲਈ ਧੰਨਵਾਦ, ਸਭ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।